ਜਨਾਬ ਆਏ ਹਾਏ ਲੱਗਦੇ ਹੋ ਇਸ਼ਕ ਜਨਾਬ, ਆਏ ਹਾਏ ਆਵਾਂ ਜਾਂਦੇ ਖਿਸਕ ਜਨਾਬ। ਉਹ ਗੱਲ ਸੁਣ ਹੀਰੇ ਮੇਰੀਏ, ਸਾਰੇ ਭੱਜ ਭੱਜ ਕੇ ਵੇਖਣੇ ਨੂੰ ਆਏ, ਸਾਰੇ ਭੱਜ ਭੱਜ ਕੇ। ਨੀ ਗੱਲ ਸੁਣ ਚੰਨ ਰੰਗੀਏ, ਤੇਰਾ ਯਾਰ ਪਰੇਗਾ ਕਹਿੰਦਾ ਨੀ ਤੈਨੂੰ ਧੱਕੇ ਪੈਂਦੇ ਆ।
ਲਓ ਜੀ ਸੱਜਣੋ, ਆ ਗਿਆ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਜ਼ਿਆਦਾ ਫਨੀ ਹੋਣ ਵਾਲੀ ਆ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ comment ਕਰ ਦਿਓ। ਬਸ ਆਹੀ ਫੁੱਦੂ ਗੱਲਾਂ ਕਰਕੇ ਮੇਰਾ ਬਲੱਡ ਵੱਧਦਾ। ਉਹ ਕਹਿੰਦੇ ਨਹੀਂ ਹੁੰਦੇ ਰੱਬ ਨੂੰ ਬੁਣ ਦੇ ਕੇ ਆਇਆ। ਬੈਰੀਆ ਤੈਨੂੰ ਕਾਹਦੀਆਂ ਕਾਹਲੀਆਂ ਪਈਆਂ ਸੀ, ਚਾਚੇ ਤਾਏ ਤਾਂ ਤੇਰੇ ਹਜੇ ਸੜੇ ਫਿਰਦੇ ਨੇ। ਰੱਬ ਨੇ ਸਾਨੂੰ ਤਾਂ ਸੰਦ ਮੂਤਣ ਲਈ ਲਾਇਆ। ਮਾਮਾ ਤੂੰ ਤਾਂ ਜਾਨ ਹੀ ਕੱਢ ਦਿੱਤੀ ਇੱਕੋ ਦਮ। ਉਹ ਫੂਕਤਾ ਕਾਲਜਾ ਪਤੰਦਰਾ, ਚਾਹ ਤਾਂ ਪੀ ਲੈਣ ਦਿੰਦਾ। ਕਿਹੜੇ ਬਾਬੇ ਨੂੰ ਮੰਨਦਾ ਬਾਈ, ਮੈਨੂੰ ਵੀ ਦੱਸ ਦੇ ਵੀਰ ਬਣ ਕੇ। ਪਹਿਲਾਂ ਚਾਹ ਨਾਲ ਕਾਲਜਾ ਫੂਕਦਾ ਸੀ, ਨਾਲ ਨਾਲ ਤੇਜ਼ਾਬ ਵੀ ਬਣਨ ਲੱਗ ਗਿਆ। ਸਟੇਸ਼ਨ ਤੇ ਹੀ ਪੱਦ ਵਾਲੀ ਨਾੜੀ ਪੜਵਾਉਣ ਨੂੰ ਫਿਰਦਾ। ਭੱਜ ਜਾ ਸਾਰੇ ਅੱਕਿਆ, ਬੁੰਡ ਦਾ ਬਰਾਂਡਾ ਬਣਾ ਦੇਣਾ ਰਲ ਕੇ। ਭੰਗ ਪੀ ਕੇ ਚੜ੍ਹ ਜਾਣਾ ਕਿਸੇ ਨੇ ਤੇਰੇ ਤੇ।
ਅੱਛਾ।
ਨੀ ਤੇਰੇ ਜਗਦੇ ਆ ਨੈਣ ਜਿਵੇਂ ਜੁਗਨੂ, ਨੀ ਗੱਲ ਸੁਣ।
ਇਹ ਸਭ ਕੁਝ ਵੇਖ ਵੇਖ ਕੇ ਮੈਂ ਅੱਕ ਗਿਆ, ਹੁਣ ਮੈਂ ਦੁਨੀਆਦਾਰੀ ਛੱਡ ਕੇ ਸੰਤ ਬਣ ਜਾਣਾ।
ਚੰਨ ਰੰਗੀਏ ਲੱਗੇ ਇਤਰਾਂ ਦੇ ਬਾਗ
ਕੀ ਕਸੂਰ ਆ ਸਾਡਾ ਰੱਬਾ?
ਵਿੱਚੋਂ ਲੰਘ ਗਏ ਨੀ ਜਦੋਂ ਤੇਰੇ ਕੋਲੋਂ ਲੰਘੀਏ।
ਮੇਰੀ ਤਾਂ ਪਹਿਲਾਂ ਹੀ ਦਵਾਈ ਚੱਲਦੀ ਆ ਬਾਈ। ਜੀਤਾ ਜਾਗਤਾ ਹੀਜੜਾ, ਰਾਵਣ ਭਾਵੇਂ ਲੱਖ ਮਾੜਾ ਸੀ, ਪਰ ਉਹਨੇ ਕਦੇ ਤੇਰੇ ਵਾਂਗੂ ਫੁੱਦੂ ਕੰਮ ਨਹੀਂ ਕੀਤੇ। ਇਹਨੂੰ ਕਹਿੰਦੇ ਆ ਜਲੂਸ ਮਹਿਕਮੇ ਦਾ ਚਪੜਾਸੀ। ਪੈਂਟ ਦੀ ਮੂਰੀ ਚੁੱਕ ਕੇ ਬੁੰਡ ਮਾਰੋ ਸਾਲੇ ਦੀ।
ਤੇਰਾ ਯਾਰ ਪਰੇਗਾ ਕਹਿੰਦਾ ਨੀ ਤੈਨੂੰ ਧੱਕੇ ਪੈਂਦੇ ਆ।
ਪ੍ਰੈਗਾ ਦੀ ਮਾਂ ਜਲਾਂਦੇ ਰੱਖਿਆ, ਪਲਾਸਟਰ ਕਰ ਲੈਣਾ ਸੀ।
ਖਾਂਦਾ ਨੀ ਤੈਨੂੰ ਧੱਕੇ ਪੈਂਦੇ ਆ, ਤੇਰਾ ਯਾਰ ਪਰੇਗਾ।
ਬਹੁਤ ਵਧੀਆ ਚੀਜ਼ ਆ ਜਾਨ, ਛੱਡੀਂ ਨਾ ਜਦੋਂ ਤੱਕ ਤੇਰੀ ਫੋਟੋ ਮਾਤਾ ਦੇ ਕੋਲ ਨਹੀਂ ਲੱਗਦੀ।
ਧੱਕੇ ਪੈਂਦੇ ਆ, ਤੇਰਾ ਯਾਰ ਪਰੇਗਾ ਖਾਂਦਾ ਨੀ ਤੈਨੂੰ ਧੱਕੇ ਪੈਂਦੇ।
ਸ਼ੁਕਰ ਕਰ ਧੱਕੇ ਹੀ ਪੈਂਦੇ ਆ, ਪਰ ਕੰਮ ਤੇਰੇ ਡੰਗ ਵਾਲੇ ਆ। ਹਾਂਜੀ ਮਿੱਤਰੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ comment ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਰੱਬ ਰਾਖਾ। ਆਈ ਲਵ you ਦੋਸਤੋ, ਬਾਏ ਬਾਏ ਦੋਸਤੋ।